RIAR FOOD channel ਤੇ ਸਭ ਦਾ ਸਵਾਗਤ ਕਰਦੀ ਹਾਂ ਜੀ ਮੈਂ। ਇਹ ਦੇਖੋ, ਮੈਂ ਅੱਜ ਚਨਾ ਮਸਾਲਾ ਬਣਾਉਣ ਲੱਗੀ ਹਾਂ, ਨਾਲ ਮੈਂ ਪੂੜੀਆਂ ਬਣਾਉਂਗੀ। ਚਨਾ ਮਸਾਲਾ ਬਹੁਤ ਟੇਸਟੀ ਬਣੇਗਾ। ਚਣੇ ਮੈਂ ਰਾਤੀ ਲਏ ਸੀ ਦੋ ਸੌ ਗ੍ਰਾਮ, ਜੋ ਮੈਂ ਡੂੰਘੇ ਦੇ ਵਿੱਚ ਪਾਣੀ ਪਾ ਕੇ ਭਿਉਂ ਦਿੱਤੇ ਸੀ ਤੇ ਆਹ ਦੇਖੋ ਫੁੱਲ ਕੇ ਬੜੇ ਵਧੀਆ ਹੋ ਗਏ ਨੇ। ਇਹ ਪੂਰੇ ਫੁੱਲ ਗਏ ਨੇ ਇਸ ਟਾਈਮ। ਇਹ ਇੰਨੇ ਕੁ ਫੁੱਲ ਗਏ ਨੇ ਕਿ ਜਿੱਦਾਂ ਕੋਈ ਨਾ ਮਤਲਬ ਬਹੁਤ ਹੀ ਵਧੀਆ ਆਪਣੇ ਹਿਸਾਬ ਨਾਲ ਇਹ ਫੁੱਲ ਗਏ ਨੇ। ਤੇ ਆਹ ਦੇਖੋ, ਇੱਕ ਗਲਾਸ ਮੈਂ ਪਾਣੀ ਪਾਇਆ, ਇਹ ਨਾਲ ਮੈਂ ਚਣੇ ਪਾਏ ਕੁੱਕਰ ਦੇ ਵਿੱਚ। ਇਹਨਾਂ ਨੂੰ ਮੈਂ ਨਾ ਉਬਾਲ ਲਵਾਂਗੀ। ਇੰਨੇ ਕੁ ਹੀ ਪਾਣੀ ਦੇ ਵਿੱਚ ਉਬਾਲਾਂਗੀ ਕਿ ਤਿੰਨ ਸੀਟੀਆਂ ਲਵਾਵਾਂਗੀ, ਜ਼ਿਆਦਾ ਮੈਂ ਕੁਛ ਨਹੀਂ ਇਹਨਾਂ ਨੂੰ ਲਵਾਉਣਾ। ਇਹ ਜਿਹੜਾ ਪਾਣੀ ਆ ਵਿੱਚ ਹੀ ਸੁਕਾਉਣਾ ਆ, ਪਾਣੀ ਅਸੀਂ ਬਿਲਕੁਲ ਨਹੀਂ ਰੱਖਣਾ ਹੈਗਾ। ਇਹ ਤੇਜ਼ ਪੱਤਾ ਪਾ ਦੂੰਗੀ ਨਾਲ ਮੈਂ ਥੋੜ੍ਹਾ ਜਿਹਾ। ਇਹ ਮੈਂ ਨਮਕ ਪਾ ਤਾ ਥੋੜ੍ਹਾ ਜਿਹਾ। ਇਹ ਮੈਂ ਮਿੱਠਾ ਸੋਡਾ ਵੀ ਪਾਉਂਗੀ ਥੋੜ੍ਹਾ ਜਿਹਾ, ਇੱਕ ਚੂੰਡੀ ਦੇ ਬਰਾਬਰ ਪਾਵਾਂਗੀ ਨਮਕ। ਤੁਹਾਨੂੰ ਇਹ ਜਿੰਨਾ ਮੈਂ ਸੋਡਾ ਪਾਇਆ ਥੋੜ੍ਹਾ ਜਿਹਾ, ਇੰਨਾ ਕੁ ਨਮਕ ਪਾਇਆ ਮੈਂ, ਕਿਉਂਕਿ ਨਮਕ ਜਿਹੜਾ ਆ ਇਹ ਬਾਅਦ ਵਿੱਚ ਵੀ ਪੈਣਾ ਆ ਅਤੇ ਬੜੇ ਹਿਸਾਬ ਨਾਲ ਪਾਉਣਾ ਚਾਹੀਦਾ ਆ, ਨਮਕ ਦੀ ਕੋਈ ਗੱਲ ਨਹੀਂ ਹੁੰਦੀ। ਹੋਰ ਮੈਂ ਤੁਸੀਂ ਦੇਖ ਸਕਦੇ ਹੋ, ਨਾ ਮੈਂ ਔਲੇ ਦਾ ਪਾਊਡਰ ਪਾਇਆ ਵਿੱਚ, ਨਾ ਮੈਂ ਪੱਤੀ ਦਾ ਪਾਣੀ ਪਾਇਆ, ਕੁਛ ਨਹੀਂ ਪਾਇਆ ਹੈਗਾ, ਕਿਉਂਕਿ ਅੱਜ ਚਨਾ ਮਸਾਲਾ ਜਿਹੜਾ ਆਪਾਂ ਇੱਦਾਂ ਦਾ ਹੀ ਬਣਾਉਣਾ, ਬਹੁਤ ਹੀ ਟੇਸਟੀ ਅਤੇ ਬਹੁਤ ਵਧੀਆ। ਉਹਨੂੰ ਕੋਈ ਰੰਗ ਨਹੀਂ ਦੇਣਾ, ਉਹਦਾ ਆਪਣਾ ਹੀ ਰੰਗ ਹੋਏਗਾ, ਜਿੱਦਾਂ ਦਾ ਹੋਏਗਾ ਵਧੀਆ ਹੋਏਗਾ। ਤੁਸੀਂ ਅੱਜ ਨਵੀਂ ਇੱਕ ਵੀਡੀਓ ਵੇਖੋਗੇ। ਹੁਣ ਮੈਂ ਉਬਲਣੇ ਧਰ ਦਿੱਤੇ ਆ। ਉਧਰੋਂ ਮੈਂ ਤੁਹਾਨੂੰ ਆਹ ਦਿਖਾਤਾ ਲਸਣ ਥੋੜ੍ਹਾ ਜਿਹਾ ਮੈਂ ਛਿੱਲਿਆ ਹੋਇਆ, ਇਹਨੂੰ ਕੁੱਟ ਕੇ ਮੈਂ ਬਰੀਕ ਕਰ ਲਵਾਂਗੀ, ਪੇਸਟ ਬਣਾ ਲਾਂਗੀ। ਇੱਕ ਟਮਾਟਰ ਲਿਆ ਆ, ਪਿਆਜ਼ ਆ, ਆ ਜੋ ਵੀ ਆ ਮੇਰੇ ਕੋਲ, ਅਦਰਕ ਹੈ, ਆਹ ਮਸਾਲੇ ਆ, ਹਲਦੀ ਆ ਅੱਧਾ ਚਮਚਾ, ਦੇਗੀ ਮਿਰਚ ਅੱਧਾ ਚਮਚਾ, ਗਰਮ ਮਸਾਲਾ ਏ, ਜਵੈਣ ਏ, ਸਾਬਤ ਮਿਰਚਾਂ ਨੇ ਕਾਲੀਆਂ ਥੋੜ੍ਹੀਆਂ ਜਿਹੀਆਂ, ਜੀਰਾ ਏ ਸਾਬਤ, ਹਿੰਗ ਹੈ ਥੋੜ੍ਹੀ ਜਿਹੀ, ਜਵੈਣ ਇਹ। ਇਹ ਸਾਰੇ ਮਸਾਲੇ ਜਿਹੜੇ ਮੈਂ ਬੋਲੇ ਆ, ਇਹ ਸਾਰੇ ਉਹੀ ਆ। ਆਹ ਹਿੰਗ ਆ ਥੋੜ੍ਹੀ ਜਿਹੀ, ਉਹ ਦਾਲਚੀਨੀ ਦਾ ਇੱਕ ਟੁਕੜਾ ਆ, ਇਹ ਅਨਾਰਦਾਨਾ ਸੀ ਜਿਹੜਾ ਵਿਖਾਇਆ ਪਹਿਲਾਂ। ਆਹ ਦਾਲਚੀਨੀ ਦਾ ਟੁਕੜਾ ਹੈ ਅਤੇ ਉਹ ਅਨਾਰਦਾਨਾ ਕੁੱਟਿਆ ਹੋਇਆ ਸੀ ਥੋੜ੍ਹਾ ਜਿਹਾ। ਇਹ ਮਸਾਲਾ ਜਿਹੜਾ ਆ, ਇਹਦੇ 'ਚ ਕਾਲਾ ਨਮਕ ਹੈ ਅਤੇ ਸਾਬਤ ਧਨੀਆ ਆ ਅਤੇ ਕਾਲੀ ਮਿਰਚ ਕੁੱਟੀ ਹੋਈ ਆ ਅਤੇ ਜੀਰਾ ਕੁੱਟਿਆ ਹੋਇਆ। ਇਹ ਬਹੁਤ ਬਰੀਕ ਕੀਤਾ ਹੋਇਆ ਮਸਾਲਾ। ਇਹਦੇ ਵਿੱਚੋਂ ਜਿੰਨੇ ਦੀ ਜ਼ਰੂਰਤ ਸਾਨੂੰ ਪਏਗੀ ਆਪਾਂ ਪਾਵਾਂਗੇ, ਕਿਉਂਕਿ ਇਹਦੇ ਨਾਲ ਬਹੁਤ ਟੇਸਟ ਵੱਧਦਾ ਆ ਚਣੇ ਮਸਾਲੇ ਦਾ।
ਜ਼ਿਆਦਾ ਮਸਾਲੇ ਪਾਉਣ ਨਾਲੋਂ ਇਹ ਮਸਾਲਾ ਬਣਾ ਕੇ ਪਾਇਆ ਜਾਵੇ ਤਾਂ ਬਹੁਤ ਵਧੀਆ ਆ। ਇਹ ਮੇਰੇ ਕੋਲ ਪਹਿਲਾਂ ਦਾ ਹੀ ਪਿਆ ਹੋਇਆ ਸੀ ਬਣਿਆ, ਇਹ ਮੈਂ ਤਾਂ ਨਹੀਂ ਤੁਹਾਨੂੰ ਵਿਖਾ ਸਕੀ ਕੁੱਟ ਕੇ, ਮਤਲਬ ਬਰਾਬਰ ਨਹੀਂ ਵਿਖਾਇਆ ਵੀਡੀਓ ਦੇ ਵਿੱਚ। ਇਹ ਤੁਹਾਨੂੰ ਦੱਸ ਦਿੱਤਾ ਕਿ ਮੈਂ ਇਹ ਚੀਜ਼ਾਂ ਕੁੱਟੀਆਂ ਨੇ। ਸਾਬਤ ਧਨੀਆ ਸੁੱਕਾ, ਜੀਰਾ, ਕਾਲੀ ਮਿਰਚ, ਚਿੱਟਾ ਨਮਕ ਤੇ ਦੂਜਾ ਨਮਕ, ਕਾਲਾ ਨਮਕ। ਇਹ ਥੋੜ੍ਹੀ ਜਿਹੀ ਇਮਲੀ ਹੈ, ਇਹਨੂੰ ਭਿਉਂ ਕੇ ਰੱਖ ਦਿੱਤਾ ਏ ਕਿਉਂਕਿ ਖਟਿਆਈ ਦੀ ਵੀ ਜ਼ਰੂਰਤ ਪੈਣੀ ਏ। ਇਹ ਮੇਰੇ ਕੋਲ ਕੜ੍ਹੀ ਪੱਤਾ ਏ, ਇਹਦੀ ਵੀ ਜ਼ਰੂਰਤ ਪੈਣੀ ਹੈ ਮੈਨੂੰ। ਅਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਵੀ ਆਪਾਂ ਹੁਣ ਚਣੇ ਬਣਾਉਣੇ ਕਿੱਦਾਂ ਆ। ਪਹਿਲਾਂ ਚਣਿਆਂ ਨੂੰ ਆਪਾਂ ਉਬਲਣ ਦਿੰਦੇ ਹਾਂ ਅਤੇ ਉਬਲ ਗਏ ਚਣੇ ਮੇਰੇ, ਅਤੇ ਮੈਂ ਇਹਨਾਂ ਨੂੰ ਖੋਲ੍ਹ ਕੇ ਜ਼ਰੂਰ ਵੇਖੂੰਗੀ। ਐਰਕਾਂ ਵੀਡੀਓ ਮੈਂ ਬਹੁਤ ਦੇਰ ਬਾਅਦ ਪਾ ਰਹੀ ਹਾਂ, ਤੁਸੀਂ ਦੇਖ ਸਕਦੇ ਹੋ ਮੇਰੇ ਚੈਨਲ 'ਤੇ ਨਾ ਡੇਢ ਮਹੀਨਾ ਹੋ ਗਿਆ ਵੀਡੀਓ ਨਹੀਂ ਆਈ ਕੋਈ, ਕਿਉਂਕਿ ਮੈਨੂੰ ਪਤਾ ਮੇਰੇ ਭੈਣ ਭਰਾ ਮੇਰੀਆਂ ਵੀਡੀਓ ਬਹੁਤ ਘੱਟ ਵੇਖਦੇ ਨੇ, ਅਤੇ ਮੈਂ ਆਖਿਆ ਚੱਲ ਮੈਂ ਵੀ ਕਿਉਂ ਖੇਚਲ ਕਰਨੀ ਇੰਨੀ, ਜਿਹੜੀ ਮੈਂ ਪਾਵਾਂਗੀ ਵੀਡੀਓ ਆਪੇ ਵੇਖ ਲੈਣਗੇ। ਅਤੇ ਫਿਰ ਤੁਸੀਂ ਵੇਖਦੇ ਨਹੀਂ ਅਤੇ ਫਿਰ ਮੈਂ ਪਾਉਣ ਦੀ ਖੇਚਲ ਨਹੀਂ ਜੇ ਕੀਤੀ। ਹੁਣ ਤੁਸੀਂ ਵੇਖੋਗੇ, ਜਿੰਨੀ ਜ਼ਿਆਦਾ ਵੇਖੋਗੇ ਉਨੀਆਂ ਵੀਡੀਓ ਮੈਂ ਜ਼ਿਆਦਾ ਪਾਊਂਗੀ। ਅਤੇ ਆਹ ਦੇਖੋ, ਤੁਸੀਂ ਦੇਖ ਸਕਦੇ ਹੋ ਪਾਣੀ ਸਾਰਾ ਵਿੱਚ ਸੁੱਕ ਗਿਆ ਏ, ਠੀਕ ਹੈ। ਨਾ ਮੈਂ ਪਾਣੀ ਕੱਢਿਆ ਨਾ ਕੁਛ, ਅਤੇ ਚਣੇ ਵੀ ਬੜੇ ਸੋਹਣੇ ਉਬਲ ਗਏ ਨੇ, ਫਿੱਸੇ ਨਹੀਂ ਚਣੇ, ਕਿਉਂਕਿ ਇਹੀ ਬਚਾਉਣਾ ਹੁੰਦਾ। ਅਤੇ ਆਪਾਂ ਤਿੰਨ ਸੀਟੀਆਂ ਲਵਾਉਣੀਆਂ, ਇਸ ਤੋਂ ਜ਼ਿਆਦਾ ਲਵਾਉਣੀਆਂ ਨਹੀਂ, ਪਾਣੀ ਹਿਸਾਬ ਦਾ ਪਾਉਣਾ ਇਹਦੇ ਵਿੱਚ। ਇਹੀ ਇਹਦੀ ਬਹੁਤ ਵਧੀਆ ਚਨਾ ਮਸਾਲਾ ਬਣਾਉਣ ਵਾਸਤੇ ਇਹੀ ਚੀਜ਼ ਆ। ਦੇਖੋ ਕਿੰਨੇ ਸੋਹਣੇ ਬਣ ਗਏ ਨੇ। ਅਤੇ ਹੁਣ ਆਪਾਂ ਇਹਨਾਂ ਨੂੰ ਕਿਸੇ ਭਾਂਡੇ ਦੇ ਵਿੱਚ ਕੱਢ ਲਵਾਂਗੇ ਚਣਿਆਂ ਨੂੰ। ਆਹ ਕੜ੍ਹੀ ਪੱਤਾ ਜਿਹੜਾ ਇਹਨੂੰ ਨਹੀਂ ਅਜੇ ਕੱਢਣਾ, ਇਹਨੂੰ ਵੀ ਨਾਲ ਹੀ ਰੱਖਾਂਗੇ, ਕਿਉਂਕਿ ਇੰਨੀ ਛੇਤੀ ਆਪਾਂ ਇਹਨੂੰ ਸੁੱਟਣ ਵਾਲੇ ਨਹੀਂ ਹੈਗੇ। ਇਹ ਸੁੱਕਾ ਅੱਜ ਚਨਾ ਮਸਾਲਾ ਬਣਨਾ ਹੈ, ਬਹੁਤ ਟੇਸਟੀ ਬਣੂਗਾ ਸੁੱਕਾ ਚਨਾ ਮਸਾਲਾ। ਤੁਸੀਂ ਵੀਡੀਓ ਬਹੁਤ ਵੇਖੀਆਂ ਹੋਣੀਆਂ, ਪਰ ਦੇਸੀ ਵੀਡੀਓ ਵੀ ਵੇਖਿਓ, ਜਿਹੋ ਜਿਹਾ ਆਮ ਲੋਕੀ ਪਸੰਦ ਕਰਦੇ ਨੇ, ਘਰਾਂ ਦਾ ਬਣਿਆ ਹੋਇਆ। ਅਤੇ ਇਸ ਤਰ੍ਹਾਂ ਬਣਾਓਗੇ ਤਾਂ ਇੱਕ ਵਧੀਆ ਚੀਜ਼ ਬਣੂਗੀ ਅਤੇ ਹਾਜ਼ਮੇਦਾਰ ਵੀ ਬਣੂਗੀ ਅਤੇ ਬਹੁਤ ਹੀ ਵਧੀਆ ਬਣੂਗੀ, ਅਤੇ ਮਸਾਲੇ ਵੀ ਘਰ ਦੇ ਬਹੁਤ ਵਧੀਆ ਪੈਣਗੇ। ਅਤੇ ਹੁਣ ਆਪਾਂ ਕੜਾਹੀ ਧਰ ਲਈਏ ਅਤੇ ਆਪਾਂ ਥੋੜ੍ਹਾ ਜਿਹਾ ਰਿਫਾਇੰਡ ਤੇਲ ਪਾਵਾਂਗੇ ਇਹਦੇ 'ਚ। ਤੁਸੀਂ ਕੌੜਾ ਤੇਲ ਵੀ ਪਾ ਸਕਦੇ ਹੋ, ਘਿਓ 'ਚ ਵੀ ਬਣਾ ਸਕਦੇ ਹੋ, ਜੋ ਵਰਤਦੇ ਹੋ ਉਹਦੇ ਵਿੱਚ ਬਣਾ ਸਕਦੇ ਹੋ। ਅਤੇ ਇਹ ਦੇਖੋ, ਮੈਂ ਤੇਲ ਜਿੰਨਾ ਕੁ ਪਾ ਰਹੀ ਹਾਂ ਤੁਹਾਨੂੰ ਦਿਖ ਹੀ ਰਿਹਾ ਆ, ਇੱਕ ਕੜਛੀ ਭਰ ਕੇ ਸਮਝੋ ਪਾ ਦਿੱਤੀ ਮੈਂ ਤੇਲ ਦੀ। ਹੁਣ ਇਹ ਤੇਲ ਸਾਡਾ ਜਿਹੜਾ ਨਾਲ ਦੀ ਨਾਲ ਗਰਮ ਹੋ ਗਿਆ ਏ। ਹੁਣ ਇਹਦੇ ਵਿੱਚ ਅਸੀਂ ਨਾ ਮਸਾਲੇ ਪਾਵਾਂਗੇ।
ਇਹ ਨਾਰਦਾਣੇ ਨੂੰ ਛੱਡ ਕੇ ਬਾਕੀ ਸਾਰੇ ਮਸਾਲੇ ਪਾ ਦੇਵਾਂਗੇ। ਸਾਬਤ ਜਿੰਨੇ ਮਸਾਲੇ ਆ ਮੇਰੇ ਕੋਲ ਜਿਹੜੇ ਵਿਖਾਏ ਸੀ ਤੁਹਾਨੂੰ, ਦਾਲਚੀਨੀ, ਜਵੈਣ ਅਤੇ ਜੀਰਾ, ਕਾਲੀ ਮਿਰਚੀ, ਦਾਲਚੀਨੀ, ਅਤੇ ਇਹ ਮੈਂ ਪਾ ਦਿੱਤੇ ਆ। ਅਤੇ ਜਿਹੜਾ ਮੇਰੇ ਕੋਲ ਅਨਾਰਦਾਨਾ ਸੀਗਾ ਉਹ ਅਜੇ ਨਹੀਂ ਪਾਇਆ, ਕਿਉਂਕਿ ਉਹ ਬਾਅਦ ਵਿੱਚ ਪਾਉਣਾ ਹੈ। ਇਹ ਲਸਣ ਦਾ ਪੇਸਟ ਹੈ, ਇਹ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੀ ਕਿ ਜੇ ਕਿਸੇ ਨੇ ਖਾਣਾ ਤਾਂ ਪਾ ਲਿਆ ਕਰੋ, ਕਿਉਂਕਿ ਵਾਈ ਵਾਦੀ ਵਾਸਤੇ ਬਹੁਤ ਚੰਗਾ ਹੁੰਦਾ, ਗੋਡਿਆਂ ਵਾਸਤੇ ਬਹੁਤ ਚੰਗਾ ਹੁੰਦਾ ਹੈ, ਲਸਣ ਖਾਣਾ ਚਾਹੀਦਾ ਹੈ। ਉਹ ਵੀ ਮੈਂ ਥੋੜ੍ਹਾ ਜਿਹਾ ਸਮੈਲ ਜਿਹੜੀ ਉਹਦੀ ਦੂਰ ਕਰ ਦਿੱਤੀ ਹੈ। ਅਤੇ ਹੁਣ ਆਪਾਂ ਆਹ ਜਿਹੜਾ ਪਿਆਜ਼, ਅਦਰਕ ਅਤੇ ਹਰੀ ਮਿਰਚ ਸੀ, ਇਹਨੂੰ ਆਪਾਂ ਭੁੰਨ ਲਵਾਂਗੇ ਵਿੱਚੇ ਸਾਰੇ ਨੂੰ ਇਕੱਠਾ ਪਾ ਤਾ ਤੁਹਾਡੇ ਸਾਹਮਣੇ ਮੈਂ, ਕਿਉਂਕਿ ਇਹ ਮਸਾਲਾ ਬਹੁਤ ਵਧੀਆ ਬਣਨਾ ਆ। ਇਹ ਚਨਾ ਮਸਾਲਾ ਬਣ ਡਿਆ ਆ ਅਤੇ ਚਨਾ ਮਸਾਲਾ ਇਸ ਤਰ੍ਹਾਂ ਹੀ ਤਿਆਰ ਹੁੰਦਾ ਹੈ ਜਿਸ ਤਰ੍ਹਾਂ ਕਿ ਮੈਂ ਕਰਨ ਡਈ ਹਾਂ। ਇਹਨੂੰ ਇਸ ਤਰ੍ਹਾਂ ਹੀ ਭੁੰਨੀ ਜਾਵਾਂਗੇ। ਬਹੁਤ ਜ਼ਿਆਦਾ ਇਹਨੂੰ ਆਪਾਂ ਨਹੀਂ ਭੁੰਨਣਾ ਹੈਗਾ, ਇਹਨੂੰ ਹਿਸਾਬ ਦਾ ਭੁੰਨਾਂਗੇ। ਪਿਆਜ਼ ਕਰੰਚੀ ਕਰੰਚੀ ਜੇ ਵਿੱਚ ਵਧੀਆ ਲੱਗਦੇ ਨੇ, ਪਰ ਕਰੰਚੀ ਵੀ ਰੱਖਣੇ ਆ, ਪਰ ਇਹ ਮਸਾਲੇ ਦੇ ਨਾਲ ਵੀ ਰਲਾਉਣੇ ਆ ਆਪਾਂ, ਮਸਾਲਾ ਵੀ ਇਹਦਾ ਬਣਾਉਣਾ ਬਾਅਦ ਵਿੱਚ, ਕਿਉਂਕਿ ਮਸਾਲਾ ਜਿਹੜਾ ਆ ਹੋਏਗਾ ਅਤੇ ਮਸਾਲਾ ਜਿਹੜਾ ਚਣਿਆਂ ਨੂੰ ਲੱਗੇਗਾ। ਹੁਣ ਦੇਖੋ ਪਿਆਜ਼ ਜਿਹੜੇ ਆ ਆਪਣੇ ਆਪ ਹੀ ਇਹ ਭੁੱਜ ਰਹੇ ਨੇ, ਵਧੀਆ ਹੋ ਰਹੇ ਨੇ। ਮੈਨੂੰ ਉਮੀਦ ਆ ਕਿ ਇਹ ਵਾਲੀ ਵੀਡੀਓ ਤੁਹਾਡੇ ਬਹੁਤ ਪਸੰਦ ਆਏਗੀ, ਕਿਉਂਕਿ ਕੁਛ ਤੇ ਕਰਾਰਾ ਖਾਣ ਵਾਸਤੇ ਕਦੀ ਮਨ ਕਰਦਾ ਹੀ ਹੈ। ਇਹ ਜਿਹੜੀਆਂ ਹਰੀਆਂ ਮਿਰਚਾਂ, ਇਹਨਾਂ ਨੂੰ ਜਿੰਨਾ ਮੈਂ ਤਲ ਲਿਆ ਆ, ਇਹਨਾਂ ਨੂੰ ਬਾਹਰ ਕੱਢ ਲੈਣਾ ਹੈ, ਇਹਨਾਂ ਨੂੰ ਨਾਲ ਨਹੀਂ ਰੱਖਣਾ। ਇਸ ਤਰ੍ਹਾਂ ਕਿਸੇ ਚਿਮਟੇ ਦੇ ਨਾਲ ਜਾਂ ਇਸ ਤਰ੍ਹਾਂ ਫੜ ਕੇ ਅਤੇ ਇੱਦਾਂ ਬਾਹਰ ਕੱਢ ਲਓ। ਹਾਂ, ਤਿੰਨ ਮਿਰਚਾਂ ਹੀ ਪਾਈਆਂ ਸੀ ਮੈਂ, ਇਹਨਾਂ ਨੂੰ ਤਾਂ ਕੱਢ ਲਿਆ ਬਾਹਰ। ਸੌਰੀ, ਇੱਕ ਤਾਂ ਗਲਾ ਖਰਾਬ ਹੋਇਆ। ਇਹਨਾਂ ਨੂੰ ਮੈਂ ਤਾਂ ਬਾਹਰ ਕੱਢ ਲਿਆ ਆ ਕਿ ਪਿਆਜ਼ ਮੈਂ ਜਰਾ ਜ਼ਿਆਦਾ ਭੁੰਨਣੇ ਆ। ਦੇਖੋ ਪਿਆਜ਼ ਵੀ ਲਾਲ ਹੋ ਰਹੇ ਨੇ, ਦੇਖੋ ਕਿੰਨੇ ਸੋਹਣੇ ਪਿਆਜ਼ ਹੋ ਰਹੇ ਨੇ। ਹੁਣ ਕੜ੍ਹੀ ਪੱਤਾ ਪਾਵਾਂਗੇ ਥੋੜ੍ਹਾ ਜਿਹਾ ਇਹਦੇ ਵਿੱਚ। ਕੜ੍ਹੀ ਪੱਤਾ ਜਿਹੜਾ ਨਾ ਇਹ ਬਹੁਤ ਹੀ ਵਧੀਆ, ਇੱਕ ਪੇਟ ਵਾਸਤੇ ਬੜੀ ਵਧੀਆ ਚੀਜ਼ ਹੈ, ਤਾਂ ਪਾਈਦਾ ਇਹ। ਇਹ ਹਲਦੀ ਦਾ ਅੱਧਾ ਚਮਚਾ ਪਾਇਆ ਮੈਂ, ਦੇਗੀ ਮਿਰਚ ਦਾ ਅੱਧਾ ਚਮਚਾ ਪਾਇਆ ਅਤੇ ਗਰਮ ਮਸਾਲੇ ਦਾ ਅੱਧਾ ਚਮਚਾ ਪਾਇਆ। ਇਸ ਤੋਂ ਜ਼ਿਆਦਾ ਪਾਉਣੇ ਆ ਤਾਂ ਤੁਹਾਡੀ ਆਪਣੀ ਮਰਜ਼ੀ ਆ, ਤੁਸੀਂ ਵਰਤ ਸਕਦੇ ਹੋ। ਇਹ ਟਮਾਟਰ ਇੱਕ ਹੀ ਮੈਂ ਪਾਇਆ ਏ, ਕਿਉਂਕਿ ਮੈਂ ਪਾਈਆ ਚਣੇ ਜਿਹੜੇ ਆ ਉਹਨਾਂ ਵਾਸਤੇ ਮੈਂ ਇਹ ਮਸਾਲੇ ਜਿਹੜੇ ਬਣਾ ਰਹੀ ਹਾਂ, ਅਤੇ ਉਹਨਾਂ ਵਾਸਤੇ ਇਹ ਬੜੇ ਵਧੀਆ ਮਸਾਲੇ ਨੇ, ਇੰਨੇ ਹੀ ਪੈਣੇ ਆ। ਕਰਾਰੇ ਬਣ ਜਾਣੇ ਆ ਇੰਨੇ ਨਾਲ ਹੀ। ਥੋੜ੍ਹਾ ਜਿਹਾ ਪਾਣੀ ਪਾਵਾਂਗੇ, ਥੋੜ੍ਹਾ ਮਿਕਸ ਮਸਾਲਾ ਹੋ ਜਾਏਗਾ।
ਹੁਣ ਪਾਣੀ ਪਾ ਕੇ ਥੋੜ੍ਹਾ ਜਿਹਾ ਰਿੰਨ ਲਵਾਂਗੇ ਚੰਗੀ ਤਰ੍ਹਾਂ ਇਹਨੂੰ। ਮਸਾਲਾ ਥੋੜ੍ਹਾ ਜਿਹਾ ਆਪਾਂ ਬਰੀਕ ਵੀ ਕਰਨਾ ਹੈਗਾ। RIAR FOOD ਚੈਨਲ ਦੇ ਉੱਤੇ ਵੀਡੀਓ ਤੇ ਮੇਰੀਆਂ ਬੜੀਆਂ ਵਾ, ਤੁਸੀਂ ਵੇਖਿਆ ਕਰੋ। ਆਹ ਜੋ ਤੁਹਾਨੂੰ ਮੈਂ ਮਸਾਲਾ ਪਹਿਲਾਂ ਵਿਖਾਇਆ ਸੀਗਾ, ਕੁੱਟਿਆ ਹੋਇਆ ਮਸਾਲਾ, ਇਹਦੇ ਚੋਂ ਆਪਾਂ ਨਾ ਥੋੜ੍ਹਾ ਜਿਹਾ ਮਸਾਲਾ ਪਾਵਾਂਗੇ, ਜ਼ਿਆਦਾ ਨਹੀਂ ਪਾਵਾਂਗੇ, ਕਿਉਂਕਿ ਬਾਅਦ ਵਿੱਚ ਅਸੀਂ ਨਮਕ ਜਿਹੜਾ ਤੇਜ਼ ਨਾ ਹੋ ਜੇ। ਤੇਜ਼ ਨਮਕ ਜਿਹੜਾ ਆ ਪਹਿਲਾਂ ਵੀ ਅਸੀਂ ਉਹਦੇ 'ਚ ਹੀ ਪਾਇਆ ਏ, ਚਣਿਆਂ ਦੇ ਵਿੱਚ ਵੀ, ਅਤੇ ਇਸ ਕਰਕੇ ਇਹ ਬਾਅਦ ਵਿੱਚ ਵੀ ਇਹਦੇ 'ਚੋਂ ਰਲਾ ਸਕਦੇ ਹਾਂ। ਪਰ ਜਿੱਥੇ ਤੱਕ ਮੈਨੂੰ ਉਮੀਦ ਆ ਕਿ ਬਹੁਤ ਵਧੀਆ ਇਹ ਮੇਰੇ ਹਿਸਾਬ ਨਾਲ ਤਾਂ ਬੜਾ ਵਧੀਆ, ਇੰਨਾ ਹੀ ਮਸਾਲਾ ਜਿਹੜਾ ਬਹੁਤ ਹੀ ਵਧੀਆ ਵਾ, ਦੂਜਾ ਪਾਉਣ ਦੀ ਲੋੜ ਹੀ ਨਹੀਂ ਪੈਣੀ, ਕਿਉਂਕਿ ਨਮਕ ਦਾ ਬਹੁਤ ਧਿਆਨ ਰੱਖਣਾ ਪੈਂਦਾ। ਅਤੇ ਦੇਖੋ ਮਸਾਲਾ ਕਿੰਨਾ ਸੋਹਣਾ ਹੋ ਰਿਹਾ ਏ, ਤੇਲ ਛੱਡ ਗਿਆ ਸਾਰਾ ਮਸਾਲਾ। ਇਹਨੂੰ ਮੈਂ ਆਪਣੇ ਹਿਸਾਬ ਨਾਲ ਰੱਖਿਆ ਮਸਾਲੇ ਨੂੰ, ਤਾਂ ਬਹੁਤ ਬਰੀਕ ਨਹੀਂ ਕੀਤਾ, ਕਿਉਂਕਿ ਇਹਦੇ ਵਿੱਚ ਨਾ ਜਿਹੜਾ ਚਣਿਆਂ ਨੂੰ ਲੱਗੂਗਾ ਇਹ ਮਤਲਬ ਤੇ ਬਹੁਤ ਹੀ ਵਧੀਆ ਲੱਗੇਗਾ, ਫਿਰ ਹੀ ਇਹਦਾ ਨਾਂ ਜਿਹੜਾ ਆ ਚਣਾ ਮਸਾਲਾ ਬਣੇਗਾ। ਦੇਖੋ ਕਿੰਨਾ ਵਧੀਆ ਮਸਾਲਾ ਜਿਹੜਾ ਤਿਆਰ ਹੋ ਰਿਹਾ ਹੈ। ਇਹ ਮਸਾਲੇ ਦੇ ਸਿਰ 'ਤੇ ਹੀ ਹਰ ਰੈਸਪੀ ਜਿਹੜੀ ਬਣਦੀ ਹੈ, ਉਹ ਮਸਾਲੇ ਦੇ ਸਿਰ 'ਤੇ ਹੀ ਬਣਦੀ ਆ, ਕਿਉਂਕਿ ਮਸਾਲਾ ਵਧੀਆ ਭੁੱਜਾ ਹੋਏਗਾ, ਮਸਾਲਾ ਵਧੀਆ ਹੋਏਗਾ ਤੇ ਤਾਂ ਹੀ ਤੁਹਾਡੀ ਰੈਸਪੀ ਜਿਹੜੀ ਆ ਇੱਕ ਵਧੀਆ ਬਣੇਗੀ, ਟੇਸਟੀ ਬਣੇਗੀ, ਠੀਕ ਹੈ। ਅਤੇ ਜੇ ਆਪਾਂ ਮਸਾਲੇ ਵੱਲ ਹੀ ਨਹੀਂ ਧਿਆਨ ਦਿੰਦੇ ਤਾਂ ਫਿਰ ਸਾਡੀ ਜਿਹੜੀ ਰੈਸਪੀ ਆ ਉਹ ਵਧੀਆ ਨਹੀਂ ਬਣ ਸਕਦੀ, ਭਾਵੇਂ ਕੋਈ ਵੀ ਹੋਵੇ, ਚਾਹੇ ਘਰ ਹੀ ਬਣਾ ਲਓ, ਚਾਹੇ ਬਾਹਰ, ਜਿਸ ਤਰ੍ਹਾਂ ਵੀ ਰੈਸਟੋਰੈਂਟਾਂ 'ਤੇ ਵੀ ਜੇ ਆਪਾਂ ਮਸਾਲਾ ਚੱਜ ਨਾਲ ਭੁੰਨਿਆ ਹੋਏਗਾ, ਵਧੀਆ ਕੀਤਾ ਹੋਏਗਾ, ਇੱਕ ਵਧੀਆ ਬਰਾਬਰ, ਅਤੇ ਫਿਰ ਸਾਡੀ ਜਿਹੜੀ ਰੈਸਪੀ ਆ ਉਹਨੂੰ ਕੋਈ ਨਿੰਦ ਹੀ ਨਹੀਂ ਸਕਦਾ। ਥੋੜ੍ਹਾ ਜਿਹਾ ਪਾਣੀ ਆਪਾਂ ਹੋਰ ਪਾਵਾਂਗੇ ਇਹਦੇ ਵਿੱਚ, ਕਿਉਂਕਿ ਆਪਾਂ ਇਹਦਾ ਮਸਾਲਾ ਤਿਆਰ ਕਰ ਰਹੇ ਹਾਂ। ਜੇ ਚਣਿਆਂ ਦੇ ਵਿੱਚ ਗਰੇਵੀ ਰੱਖਣੀ ਹੁੰਦੀ ਫਿਰ ਤਾਂ ਆਪਾਂ ਉਹਨਾਂ ਨੂੰ ਦੂਜੀ ਤਰ੍ਹਾਂ ਪਿਆਜ਼ ਕਰਕੇ ਪਾਉਂਦੇ, ਗ੍ਰੈਂਡ ਕਰਕੇ ਪਾ ਲੈਂਦੇ, ਪਰ ਆਪਾਂ ਗਰੇਵੀ ਨਹੀਂ ਰੱਖਣੀ, ਆਪਾਂ ਤਾਂ ਇੱਕ ਚਣਾ ਮਸਾਲਾ ਤਿਆਰ ਕਰਨ ਡਏ ਹਾਂ ਅਤੇ ਚਣੇ ਮਸਾਲੇ ਵਾਸਤੇ ਸਾਨੂੰ ਇਹੀ ਚੀਜ਼ਾਂ ਚਾਹੀਦੀਆਂ ਸੀ ਅਤੇ ਪਿਆਜ਼ ਵੀ ਇਸੇ ਤਰ੍ਹਾਂ ਦਾ ਹੀ ਚਾਹੀਦਾ ਸੀਗਾ ਜੋ ਆਪਾਂ ਕੱਟਿਆ ਹੋਇਆ ਏ, ਅਤੇ ਬਹੁਤ ਹੀ ਵਧੀਆ ਇੱਕ ਚੀਜ਼ ਬਣਾਉਣੀ ਆ। ਅਤੇ ਆਹ ਦੇਖੋ ਆਪਾਂ ਉਬਲੇ ਹੋਏ ਆਪਣੇ ਚਣੇ ਪਾ ਤੇ ਨੇ ਹੁਣ ਇਹਦੇ ਵਿੱਚ। ਚਣਿਆਂ ਦੇ ਵਿੱਚ ਤਾਂ ਪਾਣੀ ਹੈ ਨਹੀਂ ਸੀਗਾ ਅਤੇ ਚਣੇ ਜਿਹੜੇ ਆ ਇਹ ਪਾ ਤੇ ਨੇ। ਇਹਨੂੰ ਹੌਲੀ ਹੌਲੀ ਆਪਾਂ ਮਿਕਸ ਕਰਾਂਗੇ ਅਤੇ ਥੋੜ੍ਹੀ ਦੇਰ ਵਾਸਤੇ ਇਹਨੂੰ ਢੱਕ ਦੇਵਾਂਗੇ। ਤੇਜ਼ ਪੱਤਾ ਅਜੇ ਨਹੀਂ ਕੱਢਾਂਗੇ ਬਾਹਰ, ਤੇਜ਼ ਪੱਤੇ ਦਾ ਵੀ ਅਜੇ ਜਿਹੜਾ ਆ ਥੋੜ੍ਹਾ ਜਿਹਾ ਕੰਮ ਹੈਗਾ ਆ ਇਹਦੇ ਵਿੱਚ, ਚਣੇ ਮਸਾਲੇ ਦੇ ਵਿੱਚ, ਕਿਉਂਕਿ ਇਹ ਵਧੀਆ ਲੱਗ ਰਿਹਾ ਆ। ਥੋੜ੍ਹਾ ਢੱਕ ਦੇਵਾਂਗੇ। ਤੁਸੀਂ RIAR FOOD ਚੈਨਲ ਦੀਆਂ ਜਿਹੜੀਆਂ ਵੀਡੀਓ ਹੁੰਦੀਆਂ ਵੇਖਿਆ ਜ਼ਰੂਰ ਕਰੋ। ਠੀਕ ਹੈ, ਮੈਂ ਮੰਨਦੀ ਮੈਂ ਆਪਣੀ ਸ਼ਕਲ ਨਹੀਂ ਵਿਖਾਉਂਦੀ, ਪਰ ਸ਼ਕਲ ਦੇ ਵਿੱਚ ਕੀ ਰੱਖਿਆ ਏ? ਸ਼ਕਲ ਨਾਲੋਂ ਅਕਲ ਵੇਖਿਆ ਕਰੋ ਅਤੇ ਜ਼ਰੂਰ ਵੇਖਿਆ ਕਰੋ ਕਿ ਇੱਦਾਂ ਦੀ ਚੀਜ਼ ਬਣਾ ਕੇ ਖਾਇਆ ਕਰੋ। ਤੁਸੀਂ ਵੀਡੀਓ ਜਿਹੜੀਆਂ ਪਸੰਦ ਕਰਿਆ ਕਰੋ। ਇਹ ਅਨਾਰਦਾਨਾ ਆ, ਇਹ ਮੈਂ ਹੁਣ ਪਾ ਦਿੱਤਾ, ਕੁੱਟਿਆ ਹੋਇਆ ਜਿਹੜਾ ਅਨਾਰਦਾਨਾ ਰੱਖਿਆ ਹੋਇਆ ਸੀ ਉਹ ਵੀ ਪਾ ਦਿੱਤਾ ਮੈਂ ਨਾਲ ਹੀ। ਅਤੇ RIAR FOOD ਦੀਆਂ ਜਿਹੜੀਆਂ ਵੀਡੀਓ ਆ ਉਹਨਾਂ ਨੂੰ ਤੁਸੀਂ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਸਬਸਕ੍ਰਾਈਬ ਵੀ ਕਰਿਆ ਕਰੋ ਮੇਰੇ ਚੈਨਲ ਨੂੰ। ਇਹਦੇ ਵਿੱਚ ਤੁਸੀਂ ਅਮਚੂਰਾ ਵੀ ਪਾ ਸਕਦੇ ਜੇ, ਨਿੰਬੂ ਵੀ ਬਾਅਦ ਵਿੱਚ ਪਾ ਸਕਦੇ ਹੋ ਅਤੇ ਇਮਲੀ ਵੀ ਪਾ ਸਕਦੇ ਹੋ, ਤੁਹਾਡੀ ਮਰਜ਼ੀ ਤੁਸੀਂ ਕਿਹੜੀ ਖਟਿਆਈ ਵਰਤਣੀ ਆ। ਅਤੇ ਆਪਾਂ ਥੋੜ੍ਹੀ ਦੇਰ ਇਹਨੂੰ ਢੱਕ ਦੇਵਾਂਗੇ ਅਤੇ ਬਹੁਤ ਹੀ ਵਧੀਆ ਇਹ ਤਿਆਰ ਹੋ ਜਾਣਾ ਚਣਿਆਂ ਨੇ। ਆਹ ਦੇਖੋ, ਕਿਉਂਕਿ ਆਪਾਂ ਸੁੱਕੇ ਅੱਜ ਚਣੇ ਤਿਆਰ ਕਰਨ ਡਏ ਹਾਂ ਮਸਾਲੇ ਵਾਲੇ। ਇੱਧਰ ਆਪਾਂ ਪੂੜੀਆਂ ਜਿਹੜੀਆਂ ਵਾ ਉਹ ਵੀ ਬਣਾਵਾਂਗੇ ਅੱਜ ਨਾਲ ਤੁਹਾਡੇ। ਤੁਹਾਨੂੰ ਤੁਸੀਂ ਦੇਖ ਸਕਦੇ ਹੋ, ਮੈਂ ਪੂੜੀਆਂ ਦੀ ਜਿਹੜੀ ਵੀਡੀਓ ਆ ਮੈਂ ਤੁਹਾਨੂੰ ਵਿਖਾਊਂਗੀ, ਪਰ ਮੇਰੀ ਨਾ ਵੀਡੀਓ ਬਹੁਤ ਲੰਬੀ ਹੋ ਗਈ ਹੈ, ਇਸ ਕਰਕੇ ਮੈਂ ਇੱਕ ਸਾਈਡ ਤੋਂ ਤੁਹਾਨੂੰ ਦਿਖਾ ਰਹੀ ਹਾਂ। ਅੱਜ ਪੂੜੀਆਂ ਮੈਂ ਪੂਰੀ ਤਰ੍ਹਾਂ ਦਿਖਾ ਨਹੀਂ ਸਕੀ ਤੁਹਾਨੂੰ, ਚਣੇ ਦਿਖਾਏ ਨੇ ਅਤੇ ਪੂੜੀਆਂ ਮੈਂ ਬਣਾਈਆਂ ਜ਼ਰੂਰ ਨੇ, ਬਹੁਤ ਵਧੀਆ ਫੁਲਾ ਫੁਲਾ ਕੇ ਪੂੜੀਆਂ ਬਣਾਈਆਂ ਨੇ ਅੱਜ ਮੈਂ। ਨਾਲ ਨਾਲ ਮੈਂ ਆਹ ਵੇਖੋ ਪਿਆਜ਼ ਲਾਏ ਨੇ, ਚਸਕਾ ਤੇ ਅੱਜ ਅਸੀਂ ਪੂਰਾ ਹੀ ਲਾਇਆ ਏ। ਆਹ ਦੇਖੋ ਕਿੱਡੀਆਂ ਕਿੱਡੀਆਂ ਮੋਟੀਆਂ ਫੁੱਲੀਆਂ ਨੇ ਪੂੜੀਆਂ, ਆਹ ਦੇਖੋ, ਇਹ ਆਹ ਦੇਖੋ ਥਾਲੀ ਭਰ ਗਈ ਆ ਪੂੜੀਆਂ ਦੀ। ਤੇ ਤੁਸੀਂ ਵੀ ਇਸੇ ਤਰ੍ਹਾਂ ਹੀ ਬਣਾ ਕੇ ਖਾ ਸਕਦੇ ਹੋ, ਚਾਹੇ ਤੁਸੀਂ ਕੁਲਚੇ ਬਣਾ ਲਓ, ਚਾਹੇ ਪੂੜੀਆਂ ਬਣਾ ਲਓ, ਚਣਿਆਂ ਦੇ ਨਾਲ ਕੁਝ ਵੀ ਬਣਾ ਕੇ ਖਾ ਸਕਦੇ ਹੋ ਅਤੇ ਸੁੱਕੀ ਰੋਟੀ ਨਾਲ ਵੀ ਖਾ ਸਕਦੇ ਹੋ। ਚਣੇ ਬਹੁਤ ਹੀ ਵਧੀਆ ਬਣੇ ਨੇ ਅਤੇ ਮੈਨੂੰ ਉਮੀਦ ਆ ਕਿ ਇਹ ਜਿਹੜੀ ਮੇਰੀ ਵੀਡੀਓ ਤੁਹਾਡੇ ਜ਼ਰੂਰ ਮੇਰੇ ਭੈਣ ਭਰਾਵਾਂ ਦੇ ਪਸੰਦ ਆਏਗੀ। ਅਤੇ ਇਹ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ ਜੀ। ਇਹ ਖਾਣ ਵੇਲੇ ਹੀ ਤੁਸੀਂ ਜਿਹੜੀ ਖਟਿਆਈ ਆ ਪਾਇਓ, ਪਹਿਲਾਂ ਪਾਉਣ ਦੀ ਕੋਈ ਜ਼ਰੂਰਤ ਨਹੀਂ, ਕਿਉਂਕਿ ਸਾਰਿਆਂ ਚਣਿਆਂ ਦੇ ਵਿੱਚ ਖਟਿਆਈ ਨਹੀਂ ਪਾ ਸਕਦੇ ਤੁਸੀਂ। ਜੇ ਪਾਓਗੇ ਤੇ ਚਣੇ ਜੋ ਬਚ ਗਏ ਫਰਿੱਜ 'ਚ ਰੱਖੋਗੇ ਤੇ ਬਾਅਦ ਵਿੱਚ ਇਹ ਖਰਾਬ ਹੋ ਜਾਣਗੇ, ਇਹ ਮੇਰੀ ਗੱਲ ਹੈਗੀ ਆ ਪੱਕੀ। ਤੇ ਆਹ ਦੇਖੋ ਸਾਡੀਆਂ ਪੂੜੀਆਂ, ਦੇਖੋ ਕਿੱਦਾਂ ਫੁੱਲ ਰਹੀਆਂ ਨੇ ਬਈ ਨਾਲ ਨਾਲ ਹੀ। ਆਹ ਲਓ, ਇੱਦਾਂ ਪੂੜੀਆਂ ਬਣਾਇਆ ਕਰੋ। ਇਹ ਸਿੰਪਲ ਆਟੇ ਦੀਆਂ ਪੂੜੀਆਂ, ਮੈਂ ਕੋਈ ਮੈਦਾ ਨਹੀਂ ਪਾਇਆ, ਕੋਈ ਸੂਜੀ ਨਹੀਂ ਪਾਈ, ਰਾਤ ਦਾ ਆਟਾ ਗੁੱਝਾ ਹੋਇਆ ਸੀ ਉਹਦੀਆਂ ਪੂੜੀਆਂ ਵਾ। ਤੇ ਆਹ ਦੇਖ ਲਓ ਕਿੱਦਾਂ ਮਤਲਬ ਡਈਆਂ ਨੇ ਫੁੱਲਣ। ਠੰਡੇ ਠੰਡੇ ਆਟੇ ਦੀਆਂ ਫਰਿੱਜ 'ਚੋਂ ਕੱਢ ਕੇ ਤੇ ਉਸੇ ਵੇਲੇ ਵੇਲ ਦਿੱਤੀਆਂ। ਕਿਸੇ ਦਿਨ ਤੁਹਾਨੂੰ ਵੀਡੀਓ ਪਾ ਕੇ ਵਿਖਾ ਵੀ ਦੇਵਾਂਗੀ। ਆਹ ਦੇਖ ਲਓ, ਕਿਹੜੇ ਕਹਿ ਦਿੰਦੇ ਵੀ ਤਾਜ਼ਾ ਗੁੰਨੋ ਆਟਾ, ਖਮੀਰ ਲਾਓ, ਕੋਈ ਲਾਉਣ ਦੀ ਲੋੜ ਹੀ ਨਹੀਂ। ਆ ਦੇਖ ਲਓ, ਸੱਚੀ ਗੱਲ ਆ, ਇੱਦਾਂ ਹੀ ਪੂੜੀਆਂ ਫੁੱਲਣ ਡਈਆਂ ਨੇ। ਬਣਾਉਣ ਦੀ ਗੱਲ ਹੁੰਦੀ ਆ ਕਿ ਆਪਾਂ ਬਣਾਉਣੀਆਂ ਕਿਵੇਂ ਆ। ਮਿਲਦੇ ਆ ਜੀ ਅਗਲੀ ਵੀਡੀਓ ਦੇ ਨਾਲ। Good bye.